ਸਿੱਖ ਤੇ ਬਾਹਮਣ ਇੱਕ ਨੇ, ਇੱਕ ਤਾਂ ਬੰਤਾ ਮੁੰਡੇਪੁਰ ਵਾਲਾ ਬੇਸ਼ਰਮ ਜਿਹਾ ਉਹ ਬੋਲਦਾ, ਦੂਜਾ ਇਹ ਬੋਲ ਪਿਆ। ਹੁਣ ਜਿਹੜੀ ਤੁਸੀਂ ਗੱਲ ਕੀਤੀ, ਹੁਣ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿੱਥੇ ਗਿਆ, ਹੁਣ ਕਿੱਥੇ ਧਾਮੀ ਗਿਆ, ਹੁਣ ਉਹਦੇ ਗਲ ਵਿੱਚ ਸਾਫਾ ਪਾ ਕੇ ਖਿੱਚੋ, ਦਰਬਾਰ ਸਾਹਿਬ ਦੀਆਂ ਪਰਕਰਮਾ 'ਚ ਮਾਰੋ ਠਾਹ ਕਰਕੇ। ਭਾਈ ਜਸਪਾਲ ਸਿੰਘ ਕੱਲਾ ਕੱਲਾ ਮਾਂ ਦਾ ਪੁੱਤਰ ਮਰਵਾਤਾ ਥਾਣਿਓਂ ਕਾਲਜ ਚੋਂ ਕੱਢ ਕੇ ਬਾਦਲਾਂ ਨੇ, ਉਹਦਾ ਭੋਗ ਵੀ ਨਹੀਂ ਪੈਣ ਦਿੱਤਾ। ਕਿਹੜਾ ਪੰਜਾਬ ਬਚਾਓ? ਉਦੋਂ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਖਿਲਾਰ ਤੇ ਗਲੀਆਂ ਵਿੱਚ, ਤੇ ਗੁਰੂ ਸਾਹਿਬ ਦਾ ਸਰੂਪ ਰੂੜੀਆਂ 'ਚ ਨਪਾਤਾ, ਚਾਰ ਪੰਜ ਸਿੰਘ ਮਾਰ ਦਿੱਤੇ, ਉਹ ਅੱਜ ਤੱਕ ਇਨਸਾਫ ਲੈਂਦੇ ਲੈਂਦੇ ਮਰ ਗਏ।
ਹਾਂਜੀ,
ਕਿਹੜੇ ਪੰਜਾਬ ਦੀ ਗੱਲ ਵੀ? ਇਹ ਤਾਂ ਲੋਕ ਬੇਸ਼ਰਮ ਨੇ ਜਿਹੜੇ ਨਾਲ ਤੁਰੇ ਫਿਰਦੇ ਨੇ। ਮੈਂ ਤਾਂ ਕਹਾਂਗਾ ਮਹਾਂ ਬੇਸ਼ਰਮ ਨੇ ਯਾਰ, ਜਿਹੜੇ ਇੰਨਾ ਨੁਕਸਾਨ ਹੋਏ ਤੇ ਵੀ ਤੁਰੇ ਫਿਰਦੇ ਨੇ। Jasvir singh rode ਵਰਗੇ ਹੋਰ ਜਿਹੜੇ ਦਮਦਮੀ ਟਕਸਾਲ ਦੇ, ਇੱਕ ਹੋਰ ਆ ਬੰਤਾ ਮੁੰਡੇਪੁਰਾ ਤੁਰਿਆ ਫਿਰਦਾ, ਬਾਹਮਣਾਂ ਦੀਆਂ ਕਥਾਵਾਂ ਕਰਦਾ। ਇਹੋ ਜਿਹੇ ਟੁੱਕਰ ਪੋਚ ਜਿਹੜੇ ਸਰਕਾਰ ਨੇ ਛੱਡੇ ਹੋਏ ਨੇ ਸਾਡੇ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਪਹੁੰਚੇ ਹਾਂ ਸਿੱਖ ਕੌਮ ਦੇ ਆਗੂ ਦੇ ਕੋਲ। ਸੋ ਗੱਲਬਾਤ ਕਰਦੇ ਹਾਂ ਮੁੱਦੇ ਦੇ ਵਾਸਤੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੀ ਆ, ਨਾਲੇ ਆਪਣੇ ਕਮੈਂਟ ਵੀ ਦਿਆ ਜੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਕੁਝ ਦਿਨ ਦੀ ਗੱਲ ਹੈਗੀ ਹੈ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੈਗੇ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਇੱਕ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਹੈ। ਤੁਹਾਨੂੰ ਕਿਵੇਂ ਲੱਗਦੀ ਹੈ ਪੰਜਾਬ ਬਚਾਓ ਜਿਹੜੀ ਯਾਤਰਾ ਹੈਗੀ ਆ?
<laughs> ਪੰਜਾਬ ਬਚਾਓ, ਕਿਹੜਾ ਪੰਜਾਬ ਬਚਾਓ?
ਜੀ ਜੀ।
ਪੰਜਾਬ ਦਾ ਤਾਂ ਭੱਠਾ ਬਿਠਾਤਾ ਇਹਨਾਂ ਨੇ ਕੁਰਸੀ ਤੇ ਬਹਿ ਬਹਿ ਕੇ, ਹੁਣ ਪੰਜਾਬ ਕਿਹੜਾ ਬਚਾਓ? ਜਦੋਂ ਪਾਵਰ ਸੀ ਕੋਲ, ਜੇ ਤਾਕਤ ਸੀ ਕੋਲ, ਉਦੋਂ ਤਾਂ ਪੰਜਾਬ ਨੂੰ ਜੁੱਤੀਆਂ ਮਾਰੀਆਂ। ਉਦੋਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਖਿਲਾਰ ਤੇ ਗਲੀਆਂ ਵਿੱਚ, ਤੇ ਗੁਰੂ ਸਾਹਿਬ ਦਾ ਸਰੂਪ ਰੂੜੀਆਂ 'ਚ ਨਪਾਤਾ।
ਹਾਂਜੀ, ਜੀ
ਤੇ ਬੈਠੇ ਕੋਟਕਪੂਰੇ ਤੇ ਧਰਨੇ ਤੇ ਸਿੱਖਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ। ਤੇ ਕਿਹੜਾ ਪੰਜਾਬ ਬਚਾਓ ਵੀ? ਸ੍ਰੀ ਅਕਾਲ ਤਖਤ ਸਾਹਿਬ, ਦਰਬਾਰ ਸਾਹਿਬ ਸਿੱਖਾਂ ਨੂੰ 2015 ਵਿੱਚ ਕੁੱਟ-ਕੁੱਟ ਕੇ ਥਾਣੇ ਵਿੱਚ ਬੰਦ ਕਰਾਤਾ। ਭਾਈ ਜਸਪਾਲ ਸਿੰਘ ਕੱਲਾ ਕੱਲਾ ਮਾਂ ਦਾ ਪੁੱਤਰ ਮਰਵਾਤਾ ਥਾਣਿਓਂ ਕਾਲਜ ਚੋਂ ਕੱਢ ਕੇ ਬਾਦਲਾਂ ਨੇ, ਉਹਦਾ ਭੋਗ ਵੀ ਨਹੀਂ ਪੈਣ ਦਿੱਤਾ। ਕਿਹੜਾ ਪੰਜਾਬ ਬਚਾਓ?
ਜੀ ਜੀ।
ਦਰਸ਼ਨ ਸਿੰਘ ਲੁਧਿਆਣੇ ਵਿੱਚ ਮਾਰ ਦਿੱਤਾ ਗੋਲੀ ਮਾਰ ਕੇ। ਇਹਨਾਂ ਨੇ ਆਪਣੇ ਪਿਓ ਨੂੰ ਉੱਥੇ ਸੱਦਿਆ, ਆਸ਼ੂਤੋਸ਼ ਭਈਏ ਨੂੰ। ਕਿਹੜਾ ਪੰਜਾਬ ਬਚਾਓ ਵੀ?
ਜੀ ਜੀ।
ਤੇ ਕਿਹੜੇ ਪੰਜਾਬ ਦੀ ਗੱਲ ਕਰਦੇ ਨੇ? ਤੇ ਜੇ ਕਿਤੇ ਪਿੱਛੇ ਗੱਲ ਲੈ ਲਈਏ, 84 ਦਾ ਮੁੱਦਾ, ਸੁਰਿੰਦਰ ਸਿੰਘ ਸੋਢੀ ਨੂੰ ਸ਼ਹੀਦ ਕਰਾ ਕੇ, ਪਿਆਰੋ ਮੋਗੇ ਵਾਹਿਗੁਰੂ ਨਕੋਦਰ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਇਹਦੇ ਪਿਓ ਨੇ ਕਿਹਾ ਇਹਨੂੰ ਮੈਂ ਇਨਸਾਫ ਦਿਆਂਗਾ, ਚਾਰ ਪੰਜ ਸਿੰਘ ਮਾਰ ਦਿੱਤੇ, ਉਹ ਅੱਜ ਤੱਕ ਇਨਸਾਫ ਲੈਂਦੇ ਲੈਂਦੇ ਮਰ ਗਏ। ਕਿਹੜੇ ਪੰਜਾਬ ਦੀ ਗੱਲ ਵੀ? ਇਹ ਤਾਂ ਲੋਕ ਬੇਸ਼ਰਮ ਨੇ ਜਿਹੜੇ ਨਾਲ ਤੁਰੇ ਫਿਰਦੇ ਨੇ। ਮੈਂ ਤਾਂ ਕਹਾਂਗਾ ਮਹਾਂ ਬੇਸ਼ਰਮ ਨੇ ਯਾਰ, ਜਿਹੜੇ ਇੰਨਾ ਨੁਕਸਾਨ ਹੋਏ ਤੇ ਵੀ ਤੁਰੇ ਫਿਰਦੇ ਨੇ। ਗੁਰੂ ਘਰ ਦਾ ਅੱਜ ਗ੍ਰੰਥੀ ਜਿਹੜਾ ਹੈ ਉਹ ਭੁੱਖਾ ਮਰ ਰਿਹਾ ਗੁਰਦੁਆਰਿਆਂ ਦੇ ਵਿੱਚ। ਉਹ ਗੁਰੂ ਦੀ ਗੋਲਕ ਜਿਹੜੀ ਲੁੱਟ ਕੇ ਆਪ ਖਾਧੀ ਜਾਂਦੇ ਨੇ। ਸ਼੍ਰੋਮਣੀ ਕਮੇਟੀ ਇਹਨਾਂ ਦੇ ਹੱਥ ਵਿੱਚ ਏ। ਉਹ ਪਿਆਰੋ ਜਿਹੜਾ ਨਾਲ ਗ੍ਰੰਥੀਆਂ ਨੂੰ ਤਨਖਾਹ ਦਿੱਤੀ ਜਾਵੇ, ਉਹਨਾਂ ਦਾ ਕੋਈ ਬੱਚਿਆਂ ਦੀ ਪੜ੍ਹਾਈ ਵੀ ਸਕੂਲਾਂ 'ਚ ਫ੍ਰੀ ਕੀਤੀ ਜਾਵੇ, ਉਸ ਪਾਸੇ ਤਾਂ ਹੈ ਨਹੀਂ। ਲੋਕਾਂ ਨੂੰ ਮੂਰਖ ਬਣਾ ਕੇ ਕੁਰਸੀ ਹਾਸਲ ਕਰਨੀ ਹੈ। ਅੱਗੇ ਵੀ ਕੀਤੀ ਇਹਨਾਂ ਨੇ, ਹੁਣ ਵੀ ਕਰਨ ਦਾ ਯਤਨ ਕਰਦੇ ਨੇ। ਠੀਕ ਨੇ ਭਾਈ, ਸੱਚੇ ਨੇ, ਪੰਜਾਬ ਦੇ ਲੋਕ ਮੂਰਖ ਨੇ। ਹੁਣ ਇਹ ਗੱਲ ਬੜੀ ਚੁੱਭੇਗੀ ਵੀ ਇਹ ਕੀ ਗੱਲ, ਮੂਰਖ ਕਿਉਂ ਕਹਿ ਦਿੱਤਾ? ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਸਪੀਚਾਂ 'ਚ ਕਹਿੰਦੇ ਕਿ ਵਿਚਾਰੇ ਸੰਸਾਰ ਤੋਂ ਸ਼ਹੀਦ ਹੋ ਗਏ, ਗਏ ਚਲੇ, ਵੀ ਬਾਦਲ ਕੌਮ ਦਾ ਗਦਾਰ ਜੇ, ਜਿੱਦਣ ਅਕਾਲ ਤਖਤ ਸਾਹਿਬ ਤੇ ਅਟੈਕ ਹੋਵੇ ਉਸ ਤੋਂ ਬਾਅਦ ਤੁਸੀਂ ਆਪੋ ਆਪਣੇ ਮੋਰਚੇ ਸੰਭਾਲ ਲਿਆ ਜੇ, ਉੱਥੋਂ ਮੈਂ ਆਪੇ ਸਾਰਾ ਕੁਝ ਸੰਭਾਲ ਲਵਾਂਗਾ। ਨਾ ਤਾਂ ਕਿਸੇ ਨੇ ਮੋਰਚੇ ਸੰਭਾਲੇ ਜਿਹੜੇ ਆਗੂ ਹੋਣ ਨੇ, Jasvir singh rode ਵਰਗੇ, ਹੋਰ ਜਿਹੜੇ ਦਮਦਮੀ ਟਕਸਾਲ ਦੇ, ਇੱਕ ਹੋਰ ਆ ਬੰਤਾ ਮੁੰਡੇਪੁਰਾ ਤੁਰਿਆ ਫਿਰਦਾ, ਬਾਹਮਣਾਂ ਦੀਆਂ ਕਥਾਵਾਂ ਕਰਦਾ। ਇਹੋ ਜਿਹੇ ਟੁੱਕਰ ਪੋਚ ਜਿਹੜੇ ਸਰਕਾਰ ਨੇ ਛੱਡੇ ਹੋਏ ਨੇ ਸਾਡੇ ਸਿੱਖ ਧਰਮ ਦੇ ਵਿੱਚ ਖੋਰਾ ਪਾਉਣ ਵਾਲੇ, ਕਿਹੜੇ ਪੰਜਾਬ ਦੀ ਗੱਲ ਕਰਦੇ? ਪੰਜਾਬ ਕਿਹੜਾ ਬਚਾਇਆ?
ਵੀਰ ਜੀ, ਅੱਜ Sukhbir badal ਇਹ ਗੱਲ ਕਰਦਾ ਹੈ ਵੀ ਭਗਵੰਤ ਮਾਨ ਦੇ ਰਾਜ ਦੇ ਵਿੱਚ ਖੁੱਲਾ ਨਸ਼ਾ ਵਿਕਦਾ, ਕਹਿੰਦੇ ਵੀ ਗੁੰਡਾਗਰਦੀ ਹੱਦੋਂ ਲੰਘ ਗਈ, ਕਹਿੰਦੇ ਉੱਚੀ ਉੱਚੀ ਰੌਲਾ ਪਾਉਂਦੇ। ਤੁਹਾਨੂੰ ਕੀ ਲੱਗਦਾ ਵੀ ਜਦੋਂ ਇਹਨਾਂ ਦਾ ਰਾਜ ਸੀ ਉਦੋਂ ਗੁੰਡਾਗਰਦੀ ਨਸ਼ਾ ਨਹੀਂ ਸੀ?
ਨਹੀਂ ਜੀ, ਭਗਵੰਤ ਮਾਨ ਆਇਆ ਤੇ ਇਹਦਾ ਕਹਿੰਦੇ ਵੀ ਉਹ ਤੇ ਲਿਆਂਦਾ ਤੇ ਇਹਨਾਂ ਨੇ, ਉਹ ਤਾਂ ਵਿਚਾਰਾ ਐਤਕੀ ਆਇਆ, ਪਹਿਲਾਂ ਉਹਦਾ ਵਿਚਾਰਾ ਸਕਿੱਟਾਂ ਬਣਾਉਣ ਵਾਲਾ ਸੀ, ਉਹ ਫਿਲਮਾਂ ਬਣਾਉਂਦਾ ਸੀ। ਉਹ ਅੱਜ ਲੋਕਾਂ ਨੇ ਜਿਤਾ ਕੇ ਬਿਠਾਤਾ ਤੇ ਤੁਹਾਨੂੰ ਢਿੱਡ ਪੀੜ ਹੁੰਦੀ ਤੇ ਜੇ ਤੁਸੀਂ ਐਡੇ ਚੰਗੇ ਹੁੰਦੇ, ਚਿੱਟਾ ਤੁਸੀਂ ਲਿਆਂਦਾ।
ਜੀ ਜੀ
ਜਦ ਸਾਡਾ 84 ਵਿੱਚ ਕਤਲ ਕੀਤਾ, ਸਾਡਾ ਜਥੇਦਾਰ ਕਾਉਂਕਲਮ ਸ਼ਹੀਦ ਕੀਤਾ, ਮਾਰਿਆ, ਉਹਦਾ ਕੋਈ ਇਨਸਾਫ ਨਹੀਂ, ਤੁਸੀਂ ਕੁਰਸੀ ਤੇ ਬੈਠੇ ਰਹੇ। ਸਿੱਖਾਂ ਦੇ ਕਤਲ ਦਾ ਕੋਈ ਇਨਸਾਫ ਨਹੀਂ, ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਬੇਅਦਬੀਆਂ ਹੋਈਆਂ, ਉਹਨਾਂ ਦਾ ਕੋਈ ਇਨਸਾਫ ਨਹੀਂ। ਅਕਾਲ ਤਖਤ ਸਾਹਿਬ ਦੇਖੋ, ਇੱਕ ਵੱਡੀ ਆ ਹੁਣ ਮੇਰੇ ਦਿਮਾਗ 'ਚ ਆ ਗਈ ਏ, ਕਿੱਡੀ ਸ਼ਰਮਸ਼ਾਰ ਭਾਰਤ ਦੀ ਗੌਰਮਿੰਟ ਤੇ ਪੰਜਾਬ ਦੇ ਪੰਥ ਕਹਾਉਣ ਵਾਲੇ ਬਾਦਲ ਦਲ। ਕਹਿੰਦੇ ਨੇ ਵੀ ਫੌਜ ਚੜ੍ਹ ਕੇ ਆਈ, 500 ਤੋਂ ਵੱਧ ਸਿੱਖ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਨਹੀਂ ਸੀ ਹਾਂ, ਜਦੋਂ ਜੰਗ ਹੋਇਆ 500-700 ਤੋਂ ਇੱਥੇ ਕੋ ਅੰਦਾਜ਼ਾ ਜਿਹੜਾ ਹਥਿਆਰਬੰਦ ਜਿਹੜਾ ਖਾੜਕੂ ਸਿੰਘ ਸੀ,
ਪਹਿਲਾਂ। ਜਦੋਂ ਗੋਲੀਬਾਰੀ ਸ਼ੁਰੂ ਹੋ ਗਈ,
ਗੋਲੀ 35,000 ਤੋਂ ਵੱਧ ਜਿਹੜਾ ਹੈ ਮਿਲਟਰੀ ਮਰ ਗਈ, ਅਫਸਰ ਪਾ ਕੇ ਜਿਹੜੇ ਕਮਾਂਡੋ ਵਗੈਰਾ ਹੋਰ, ਤੇ 35 ਤੇ 40 ਹਜ਼ਾਰ ਤੱਕਰ ਜਿਹੜੀ ਇਹ ਇਹਨਾਂ ਦੀ ਫੋਰਸ ਮਰ ਗਈ, ਜ਼ਿਆਦਾ ਹੀ ਮਰ ਗਈ। ਇਹਨਾਂ ਨੇ ਫਿਰ ਕੀ ਕੀਤਾ? ਨਾਲ ਬਾਦਲਾਂ ਨੇ ਸਾਥ ਦਿੱਤਾ। ਇਹਨਾਂ ਆਖਿਆ ਵੀ ਹੁਣ ਤਾਂ ਯਾਰ ਬੜੀ ਸ਼ਰਮਸਾਰ ਗੱਲ ਏ, ਬਾਹਰ ਦੇ ਮੁਲਕਾਂ ਨੂੰ ਮੂੰਹ ਕੀ ਵਿਖਾਵਾਂਗੇ? ਇੰਦਰਾ ਗਾਂਧੀ ਨੇ ਆਖਿਆ ਮੂੰਹ ਕੀ ਵਿਖਾਵਾਂਗੇ? ਇਹਨਾਂ ਨੇ ਗੇਮ ਪਾ ਕੇ ਲੋਕਾਂ ਨੂੰ ਸੱਦੇ ਹੋਏ ਆਇਆਂ ਹੋਇਆਂ ਨੂੰ ਦਰਬਾਰ ਸਾਹਿਬ ਦੇ ਵਿੱਚ ਅਣਨੱਥੇ ਲੋਕਾਂ ਨੂੰ ਮਾਰਿਆ। ਇਹਨਾਂ ਨੇ ਆਖਿਆ ਵੀ ਇੰਨੇ ਖਾੜਕੂ ਸੀ, ਅਣਨੱਥੇ ਹੋਇਆਂ ਨੂੰ ਖਾੜਕੂਆਂ ਦਾ ਦਰਜਾ ਦਿੱਤਾ, ਤੇ ਜੇ ਉਹ ਸਾਰਿਆਂ ਦੇ ਹੱਥ ਹਥਿਆਰ ਹੁੰਦੇ ਨਾ ਤੇ ਫਿਰ ਸਾਰਿਓ ਇਹ ਲਾਲ ਕਿਲੇ ਦੇ ਕੇਸਰੀ ਹੀ ਚੜ ਜਾਣਾ ਸੀ। ਪਰ ਇੰਨੇ ਹੱਥ ਹਥਿਆਰ ਨਹੀਂ ਸੀ, ਹਥਿਆਰ ਵੱਧ ਤੋਂ ਵੱਧ 500 ਬੰਦਾ ਸੀ ਸਾਰਾ ਸੰਤ ਗਿਆਨੀ ਜਰਨੈਲ ਸਿੰਘ।
ਜੀ ਜੀ।
ਪਰ 500 ਬੰਦੇ ਨੇ ਕਮਾਂਡੋ ਵੀ ਜਿਹੜੀ ਹਵਾ ਦੇ ਵਿੱਚੋਂ ਛੱਡੀ, ਉਹਦੇ ਵੀ ਚੀਥੜੇ ਲਾ ਦਿੱਤੇ, ਤੇ ਜਿਹੜੀ ਫੌਜ ਚੜ੍ਹ ਕੇ ਆਈ ਉਹਦੇ ਚੀਥੜੇ ਲਾ ਦਿੱਤੇ। ਪਰ ਇਹ ਚੀਜ਼ਾਂ ਜਿਹੜੀਆਂ ਨੇ, ਫੌਜ ਜਿਹੜੀ ਆਈ ਚੜ੍ਹ ਕੇ 500 ਸਿੰਘ ਨੇ ਇਹਨਾਂ ਦਾ ਮੂੰਹ ਮੋੜ ਦਿੱਤਾ, ਪਰ ਉਹਨਾਂ ਦੇ ਚੱਕਰ ਦੇ ਵਿੱਚ ਬਾਕੀ ਸਾਡੇ ਮਾਰੇ, ਪਰ ਜਿੰਨੇ ਮਾਰੇ, ਬਾਦਲ ਦੀ ਕਿੰਨੀ ਵਾਰੀ ਸਰਕਾਰ ਰਹਿ ਗਈ, ਉਹਨਾਂ ਦੇ ਇੱਕ ਵਾਰੀ ਵੀ ਇਹਨਾਂ ਨੇ ਜ਼ਿਕਰ ਕੀਤਾ ਵੀ ਕਿਹੜੇ ਕਿਹੜੇ ਰਹਿ ਗਏ? ਇੱਕ ਵੀ ਸ਼ਹੀਦ ਪਰਿਵਾਰ ਨੂੰ ਸਰਕਾਰੀ ਫੰਡਿੰਗ ਦਿੱਤੀ ਏ ਉਹਦੇ ਘਰ ਵਿੱਚ ਜਾ ਕੇ ਜਾਂ ਸ਼੍ਰੋਮਣੀ ਕਮੇਟੀ ਵੱਲੋਂ ਵੀ ਆਹ ਜਿਹੜੇ ਉੱਤੇ ਬੇਦੋਸ਼ੇ ਮਾਰੇ ਗਏ ਨੇ, ਅੱਜ ਅਸੀਂ ਸੰਭਾਲਦੇ? ਮੈਨੂੰ ਅੱਜ ਵੀ ਬੀਬੀ ਦਾ ਫੋਨ ਆਇਆ ਸੀ, ਵਿਚਾਰੇ ਤਰਲੇ ਮੱਛੇ ਹੋਏ ਹੋਏ ਨੇ, ਜਿਨ੍ਹਾਂ ਦੇ ਪਰਿਵਾਰ ਵਿਚਾਰਿਆਂ ਦੇ ਰੁਲ ਗਏ, ਮਾਰ ਦਿੱਤੇ ਮਾਵਾਂ ਦੇ ਪੁੱਤਰ ਬੇਦੋਸ਼ੇ। ਪਰ ਅੱਜ ਤੱਕ ਸਰਕਾਰ ਇਹਨਾਂ ਦੀ ਰਹੀ, ਇਹਨਾਂ ਨੇ ਇਨਸਾਫ ਨਹੀਂ ਦਿੱਤਾ। ਹੁਣ ਕਹਿੰਦੇ ਆ ਪੰਜਾਬ ਬਚਾਓ। ਨਹੀਂ, ਇਹ ਬਾਦਲ ਕਹਿੰਦਾ ਸਾਡਾ ਪਰਿਵਾਰ ਬਚਾਓ, ਸਾਡੇ ਕੋਲੋਂ ਕੁਰਸੀ ਛੁੱਟ ਗਈ ਏ, ਸਾਨੂੰ ਕੁਰਸੀ ਦੁਬਾਰਾ ਦਿਓ, ਪੰਜਾਬ ਬਚਾਓ ਨਹੀਂ।
ਹੂੰ
ਪੰਜਾਬ ਤੇ ਇਹਨਾਂ ਨੇ ਖਤਮ ਕਰ ਦਿੱਤਾ। ਇਹਨਾਂ ਦੇ ਹੀ ਵੱਡ ਵਡੇਰਿਆਂ ਦਾ ਬੇੜਾ ਗਰਕਿਆ ਤੇ ਬਾਦਲਾਂ ਦਾ। ਇਹਨਾਂ ਨੇ ਛੋਟਾ ਸੂਬਾ ਕਰਾਇਆ, ਜੇ ਛੋਟਾ ਕਰਾਇਆ ਤੇ ਕੁਰਸੀ ਤੇ ਆਏ। ਹਰਿਆਣਾ ਨਾਲ, ਰਾਜਸਥਾਨ ਨਾਲ, ਇੱਧਰ ਜਿਹੜਾ ਤੋੜ ਹਿਮਾਚਲ ਤੀਕਰ ਲੱਗਦਾ ਸੀ, ਇਹਨਾਂ ਦੇ ਬੇੜੇ ਕਰਕੇ ਤੇ ਪੰਜਾਬ ਚਿੜੀ ਦੇ ਪਹੁੰਚ ਜਿੱਡਾ ਬਣ।
ਹੂੰ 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 ਤੇ ਵੀਰ ਜੀ, ਜਿਵੇਂ SGPC ਹੈਗੀ ਸੰਸਥਾ ਸਿੱਖ ਕੌਮ ਦੀ, ਤੇ SGPC ਅੱਜ ਜਿਵੇਂ ਸੁਲਤਾਨਪੁਰ ਦੇ ਵਿੱਚ ਉਹਨਾਂ ਨੇ ਧਰਨਾ ਲਗਾਇਆ ਸੀ 2-3 ਮਹੀਨੇ ਲਗਾਤਾਰ, ਉੱਥੇ ਸੀਐਮ ਭਗਵੰਤ ਮਾਨ ਨੂੰ ਬੇਅਦਬੀ ਦੇ ਕਾਂਡ ਦੇ ਵਿੱਚ ਤੇ ਜਿਹੜਾ ਉੱਥੇ ਪੁਲਿਸ ਮੁਲਾਜ਼ਮ ਮਰਿਆ ਸੀਗਾ ਤੇ ਉਹਦਾ ਇੱਕ ਇਲਜ਼ਾਮ ਇਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਇੱਕ ਐਲਾਨ ਕਰ ਦਿੱਤਾ ਵੀ ਸੀਐਮ ਭਗਵੰਤ ਮਾਨ ਮੌਜੂਦਾ ਮੁੱਖ ਮੰਤਰੀ ਹੈਗਾ, ਇਹ ਸਭ ਤੋਂ ਵੱਡਾ ਦੋਸ਼ੀ ਹੈ। ਤੇ ਇਹੀ SGPC ਜਦੋਂ 2015 ਦੇ ਵਿੱਚ ਦੋ ਸਿੰਘ ਸ਼ਹੀਦ ਹੋਏ ਸੀਗੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ ਸੀਗੀਆਂ, ਉਸ ਟਾਈਮ ਇਹਨਾਂ ਨੇ ਇਹ ਗੱਲ ਕਿਉਂ ਨਹੀਂ ਕਹੀ ਵੀ ਮੌਜੂਦਾ ਸੀਐਮ ਜਿਹੜਾ ਹੈਗਾ ਦੋਸ਼ੀ ਹੈਗਾ?
ਇਹ ਹੁਣ ਲੈ ਲਓ, ਸਰਸਾ ਬੋਲਿਆ, ਤੁਸੀਂ ਪਿੱਛੇ ਛੱਡ ਦਿਓ, ਪਿੱਛੇ ਤੁਹਾਨੂੰ ਚੇਤਾ ਭੁੱਲ ਜਾਂਦਾ ਨਾ ਬੇਵਕੂਫਾਂ ਨੂੰ, ਪਾਗਲਾਂ ਨੂੰ।
ਹੂੰ ਹੂੰ
ਸਰਸਾ ਕਹਿੰਦਾ ਵੀ ਜਿਹੜਾ ਰਕਾਬਗੰਜ ਗੁਰਦੁਆਰਾ ਸਾਹਿਬ ਸੀ, ਇਹ ਮਸਜਿਦ ਢਾਹ ਕੇ ਉਸਾਰਿਆ।
ਹਾਂਜੀ,
ਤੁਸੀਂ ਵੀ ਇਤਿਹਾਸ ਪੜ੍ਹਿਆ ਹੋਣਾ। ਲੱਖੀ ਸ਼ਾਹ ਵਣਜਾਰਾ ਹਾਲ, ਲੱਖੀ ਸ਼ਾਹ ਵਣਜਾਰੇ ਨੇ ਗੁਰੂ ਸਾਹਿਬ ਦੇ ਸਰੀਰ ਦਾ ਧੜ ਦਾ ਸੰਸਕਾਰ ਆਪਦੇ ਘਰ ਨੂੰ ਅੱਗ ਲਾ ਕੇ, ਤੇ ਲੋਕੀ ਅੱਗ ਬੁਝਾਉਣ ਵਾਸਤੇ ਆਏ ਤੇ ਕਹਿੰਦਾ ਉਹ ਅਕਾਲ ਪੁਰਖ ਦਾ ਭਾਣਾ।
ਬਿਲਕੁਲ ਜੀ, ਹੂੰ
ਉਹਨੇ ਆਪਣੇ ਘਰ ਵਿੱਚ ਗੁਰੂ ਸਾਹਿਬ ਦੇ ਸਰੀਰ ਨੂੰ ਸੰਸਕਾਰ ਕੀਤਾ, ਉੱਥੇ ਮਸਜਿਦ ਕਿਹੜੀ ਆ ਗਈ?
ਹੂੰ
ਇਹ ਹੁਣ ਬਾਬਰ ਮਸਜਿਦ ਢਾਹ ਕੇ ਉੱਥੇ ਮੰਦਰ ਉਸਰਿਆ। ਇਹ ਹੁਣ ਭਾਜਪਾ ਦੀ ਬੋਲੀ ਬੋਲ ਕੇ ਤੇ ਸਿੱਖਾਂ ਨੂੰ ਵੀ ਉਹਨਾਂ ਕਹਿਣਾ ਚਾਹੁੰਦਾ ਵੀ ਸਿੱਖਾਂ ਨੇ ਵੀ ਢਾਈਆਂ ਨੇ ਤੇ ਇਹ ਬਾਹਮਣਾਂ ਵੀ ਢਾਈਆਂ ਨੇ।
ਹੂੰ
ਸਿੱਖ ਤੇ ਬਾਹਮਣ ਇੱਕ ਨੇ। ਇੱਕ ਤਾਂ ਬੰਤਾ ਮੁੰਡੇਪੁਰ ਵਾਲਾ ਬੇਸ਼ਰਮ ਜਿਹਾ, ਉਹ ਬੋਲਦਾ, ਦੂਜਾ ਇਹ ਬੋਲ ਪਿਆ। ਹੁਣ ਜਿਹੜੀ ਤੁਸੀਂ ਗੱਲ ਕੀਤੀ, ਹੁਣ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿੱਥੇ ਗਿਆ, ਹੁਣ ਕਿੱਥੇ ਧਾਮੀ ਗਿਆ? ਹੁਣ ਉਹਦੇ ਗਲ ਵਿੱਚ ਸਾਫਾ ਪਾ ਕੇ ਖਿੱਚੋ, ਦਰਬਾਰ ਸਾਹਿਬ ਦੀਆਂ ਪਰਕਰਮਾ 'ਚ ਮਾਰੋ ਠਾਹ ਕਰਕੇ।
ਹੂੰ ਹੂੰ
ਭਗਵੰਤ ਮਾਨ ਨੂੰ ਤੁਸੀਂ ਮਾਰ ਲਿਆ, ਕਹਿੰਦੇ ਵੀ ਇਹਨੇ PTC ਦਾ ਜ਼ਿਕਰ ਕੀਤਾ, ਸਾਰੇ ਚੈਨਲਾਂ ਤੇ ਗੁਰਬਾਣੀ ਚਲਾਉਣ ਦਾ ਕੀਤਾ, ਵਧੀਆ ਕੀਤਾ, ਤੁਸੀਂ ਰੋਲਾ ਪਾਇਆ।
ਹੂੰ ਬਿਲਕੁਲ।
ਫਿਰ ਉਹਨੇ ਕਿਹਾ ਵੀ ਮੈਂ ਬਿਗਲ ਵਜਾਉਣਾ ਸਾਹਿਬਜ਼ਾਦਿਆਂ ਦੇ ਸ਼ਹੀਦੀ ਤੇ, ਤੁਸੀਂ ਰੋਲਾ ਪਾਤਾ ਬਿਗਲ ਨਹੀਂ ਵਜਾਉਣਾ, ਇਹ ਸ਼ਹੀਦ ਨਹੀਂ, ਉਹ ਨਹੀਂ, ਆਹ ਨਹੀਂ, ਫਲਾਣਾ, ਬੜਾ ਕੁਝ ਉਹਨੇ ਵਾਪਸ ਲੈ ਲਿਆ। ਉਹਨੇ ਚੰਗੇ ਕੰਮ ਕਰਨੇ ਚਾਹੇ ਤੇ ਉਹਨੇ ਵਾਪਸ ਲਏ, ਪਰ ਤੁਸੀਂ ਸਾਰੇ ਹੀ ਨਿਕੰਮੇ ਕੀਤੇ ਤੇ ਉਹ ਵੀ ਨਿਕੰਮਾ ਕਰ ਰਿਹਾ ਤੁਹਾਡਾ ਯਾਰ ਸਰਸਾ ਜਾਂ ਕੀ ਉਹ ਵੱਜਦਾ, ਮਨਜਿੰਦਰ ਸਰਸਾ ਕੀ ਵੱਜਦਾ ਉਹਨੂੰ ਖਰੇ, ਉਹ ਤੁਹਾਡਾ ਹੀ ਯਾਰ ਰਿਹਾ, ਤੁਹਾਡੇ ਵਿੱਚੋਂ ਹੀ ਗਿਆ।
ਹੂੰ ਹੂੰ ਹੂੰ
ਹੁਣ ਉਹ ਬੋਲਿਆ ਤੇ ਹੁਣ ਕਿੱਥੇ ਮਰ ਗਿਆ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਕਿੱਥੇ ਮਰ ਗਿਆ ਧਾਮੀ?
ਬਿਲਕੁਲ ਜੀ।
ਹੁਣ ਖਿੱਚੋ ਉਹਨੂੰ, ਪਾਓ ਉਹਨੂੰ ਨੱਥ।
ਹੂੰ।
ਤੇ ਵੀਰ ਜੀ, ਅਖੀਰਲਾ ਸਵਾਲ ਹੈਗਾ ਕਿ ਜਿਵੇਂ ਗੁਰਦੇਵ ਸਿੰਘ ਕੌਂਕੇ ਸੀਗੇ ਜਥੇਦਾਰ ਕੌਮ ਦੇ, ਉਹਨਾਂ ਦਾ ਕਤਲ ਕੀਤਾ ਗਿਆ ਸੀਗਾ ਤੇ ਜਥੇਬੰਦੀਆਂ ਨੇ ਇੱਕ ਹੁਣ ਐਲਾਨ ਕੀਤਾ, ਘੋਸ਼ਿਤ ਕਰ ਦਿੱਤਾ ਸੰਗਤਾਂ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਵੀ 12 ਸਾਲ ਜਿਹੜੀ ਇਹਦੀ ਰਿਪੋਰਟ ਸੀਗੀ ਬੀਪੀ ਤਿਵਾੜੀ ਦੀ, ਕਹਿੰਦੇ ਗੋਡਿਆਂ ਦੇ ਥੱਲੇ ਲੁਕੋ ਕੇ ਰੱਖੀ ਗਈ।
ਜਿੱਦਣ ਜਥੇਦਾਰ ਦਾ ਕਤਲ ਹੋਇਆ ਉਦੋਂ ਸੀ ਬੇਅੰਤੂ ਬੁੱਚੜ ਦੀ ਸਰਕਾਰ, ਇਹਨਾਂ ਨੇ ਬਾਈਕਾਟ ਕੀਤਾ ਸੀ ਸਾਰਿਆਂ ਨੇ ਤੇ ਉਹ ਬੇਅੰਤੂ ਬੁੱਚੜ ਦੀ ਸਰਕਾਰ ਬਣ ਗਈ। ਉਹ ਵੀ ਬਾਦਲਾਂ ਦੀ ਦੇਣ ਆਉਂਦੀ, ਬਾਈਕਾਟ ਕਿਉਂ ਕੀਤਾ ਸੀ? ਬਾਈਕਾਟ ਕੀਤਾ ਸੀ, ਇਲੈਕਸ਼ਨ ਨਹੀਂ ਲੜਨਾ, ਤੇ ਉਹਦੀ ਸਰਕਾਰ ਬਣ ਗਈ ਤੇ ਉਹਨੇ ਜਥੇਦਾਰ ਨੂੰ ਸ਼ਹੀਦ ਕੀਤਾ।
ਜੀ ਜੀ।
ਇਹਨਾਂ ਦਾ ਜਿਹੜਾ ਰੋਲ ਆਉਂਦਾ, ਉਦੋਂ ਵੀ ਇਹ ਕਰ ਸਕਦੇ ਸੀ, ਇਹਨਾਂ ਦੀਆਂ ਯਾਰੀਆਂ ਸੀ, ਪਰ ਉਸ ਤੋਂ ਬਾਅਦ ਇਹਨਾਂ ਦੀ ਕਿੰਨੀ ਵਾਰੀ ਸਰਕਾਰ ਰਹਿ ਗਈ ਤੇ ਜਥੇਦਾਰ ਦੀ ਜਿਹੜੀ ਰਿਪੋਰਟ ਉਹਨੂੰ ਲੋਕਾਂ ਦੇ ਵਿੱਚ ਲਿਆਂਦਾ ਨਹੀਂ ਗਿਆ ਤੇ ਉਹਨੂੰ ਭਗੌੜਾ ਕਰਾਰ ਦਿੱਤਾ ਤੇ ਅੱਜ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਹ ਕਿਹੜੇ ਪੰਜਾਬ ਬਚਾਊ ਦੀ ਗੱਲ ਕਰਦੇ ਪਏ ਨੇ? ਇਹ ਪੰਜਾਬ ਬਚਾਊ ਇਹਦਾ ਲਾਈ ਲੋਕ ਯਾਰ ਉਹੋ ਜਿਹੇ ਗਿੱਦੜ ਨੇ ਜਿਹੜੇ ਮੂੰਹ ਚੁੱਕ ਕੇ ਤੁਰੇ ਫਿਰਦੇ ਨੇ, ਨਾ ਸਿੱਖ ਨਾ ਮੁਸਲਮਾਨ ਨਾ ਕੋਈ ਈਸਾਈ, ਉਹ ਕੁਝ ਵੀ ਨਹੀਂ ਹੈਗੇ। ਉਹ ਸਿਰਫ ਇੱਕ ਝੂਠੀਆਂ ਕੌਲੀਆਂ ਚੱਟਣ ਲਈ ਤੇ ਆਪਦੇ ਘਰ ਲਈ ਸੋਚਣ ਵਾਸਤੇ ਹੈਗੇ ਨੇ। ਬਾਕੀ ਉਹਨਾਂ ਦਾ ਭੇਜਾ ਜਿਹੜਾ ਉਹ ਖਤਮ ਹੈ। ਜੇ ਮੇਰੀ ਗੱਲ ਜ਼ਿਆਦਾ ਚੁੱਭਦੀ, ਸੰਤ ਗਿਆਨੀ ਜਰਨੈਲ ਸਿੰਘ ਦੀਆਂ ਸਪੀਚਾਂ ਜਿਹੜੀਆਂ ਨੇ, ਸ਼ਾਇਦ ਹੋਵੇ ਤੇ ਤੁਸੀਂ ਵੀ ਨਾਲ ਆਪਦੇ ਚੈਨਲ ਤੇ ਵੀ ਚਲਾਓ ਕੱਢ ਕੇ, ਦੂਜੀਆਂ ਚਲਾਉਂਦੇ ਜੋ ਵੀ ਚਲਾਓ, ਉਹ ਵੀ ਚਲਾਓ। ਸੰਤ ਗਿਆਨੀ ਜਰਨੈਲ ਸਿੰਘ ਕੀ ਕਹਿੰਦੇ ਰਹੇ ਨੇ ਤੇ ਸੰਤਾਂ ਦੀ ਪਿੱਠ ਵਿੱਚ ਛੁਰੇ ਕਿੰਨਾਂ ਨੇ ਮਾਰੇ ਆ ਤੇ ਅਕਾਲ ਤਖਤ ਢਾਉਣ ਵਿੱਚ ਕਿੰਨਾਂ ਦਾ ਹੱਥ ਹੈ, ਦਿੱਲੀ ਚਿੱਠੀਆਂ ਕਿੰਨਾਂ ਨੇ ਪਾਈਆਂ।
ਜੀ ਜੀ।
ਕੈਰੋਂ ਆਇਆ ਤੇ ਉਹਨੇ ਆ ਕੇ ਪੰਡਾਂ ਵਿਖਾਈਆਂ ਬਾਦਲਾਂ ਦੀਆਂ ਪਾਈਆਂ ਹੋਈਆਂ, ਬੋੜੀ ਕਰਕੇ ਕਹਿਣ ਲੱਗੇ ਇਹ ਨਾ ਖੋਲੀ, ਸਾਡਾ ਲੋਕਾਂ ਨੇ ਬੜਾ ਨੁਕਸਾਨ ਕਰ ਦੇਣਗੇ। ਆਪ ਹੀ ਚਿੱਠੀਆਂ ਪਾ ਕੇ, ਆਪ ਅਕਾਲ ਤਖਤ ਢਵਾ ਕੇ, ਆਪ ਅਕਾਲ ਤਖਤ ਦੇ ਮਾਲਕ ਬਣ ਕੇ ਅੱਜ ਕਹਿੰਦੇ ਪੰਜਾਬ ਬਚਾਓ, ਲੱਖ ਲਾਹਨਤ ਹੈ।
ਵੀਰ ਜੀ, ਗੁਰਦੇਵ ਸਿੰਘ ਕੌਂਕੇ ਦੇ ਕਹਿੰਦੇ ਵੀ ਚਸ਼ਮਦੀਦ ਗਵਾਹ ਵੀ ਹੈਗੇ।
ਉਹ ਜੀ ਗਵਾਹ ਹੈਗੇ ਆ, ਪਰ ਗਵਾਹ ਹੁਣ ਮਰੀ ਜਾ ਰਿਹਾ। ਇੱਕ ਦਿੱਲੀ 'ਚ ਬੀਬੀ ਸੀ, ਦਿੱਲੀ ਵਿੱਚ ਹੁਣ ਲੈ ਲਓ, ਦਿੱਲੀ ਵਿੱਚ ਇੱਕ ਹੈਗੀ ਹੈ ਵਿਧਵਾ ਕਲੋਨੀ।
ਅੱਛਾ ਜੀ।
ਵਿਧਵਾ ਕਲੋਨੀ ਕਿਉਂ ਬਣੀ, ਤੁਸੀਂ ਦੱਸੋ ਮਾੜਾ ਨਾ, ਵਿਧਵਾ ਕਲੋਨੀ ਕਿਉਂ ਬਣ ਗਈ?
84 ਸਮੇਂ ਜੋ ਕੁਛ ਉਹਨਾਂ ਵਾਪਰਿਆ ਸੀਗਾ।
ਬੰਦੇ ਸਾਰੇ ਮਾਰਤੇ, ਵਿਧਵਾ ਰਹਿ ਗਈਆਂ ਜਨਾਨੀਆਂ ਤੇ ਉਹ ਰੋਂਦੀਆਂ ਨੇ, ਅੱਜ ਤੱਕ ਕਿਸੇ ਨੇ ਇਨਸਾਫ ਨਹੀਂ ਦਿੱਤਾ ਉਹਨਾਂ ਨੂੰ।
ਜੀ ਜੀ ਜੀ।
ਜਾ ਕੇ ਵੇ ਦਿੱਲੀ ਪੁੱਛ ਲਓ ਜਾ ਕੇ, ਵਿਧਵਾ ਕਲੋਨੀ
ਲਿਖ ਦਿੱਤਾ ਗਿਆ ਉੱਥੇ।
ਹਾਂ, ਵਿਧਵਾ ਕਲੋਨੀ ਵੱਜਦੀ ਵਿਧਵਾ ਕਲੋਨੀ ਹੈ।
ਅੱਛਾ ਜੀ।
ਵਿਧਵਾ ਕਲੋਨੀ ਕਿਉਂ? ਇੰਨੇ ਸਾਡੇ ਕਤਲ ਹੋਏ ਦਾ ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਤੇ ਜਿਹੜੀ ਭਾਰਤ ਸਰਕਾਰ ਤੇ ਪੰਜਾਬ ਦੀ, ਇਸ ਤਰ੍ਹਾਂ ਨਾ ਕਰੋ। ਸਿੱਖ ਜਿਹੜਾ ਕਦੇ ਵੀ ਨਹੀਂ ਮਰੇਗਾ, ਸਿੱਖ ਜਿੰਦਾ ਰਹੇਗਾ। ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹ ਜਦੋਂ ਪਰਮਾਤਮਾ ਮੌਜ ਵਿੱਚ ਆਇਆ, ਖੁਸ਼ ਹੋਇਆ, ਆਨੰਦ ਵਿੱਚ ਆਇਆ, ਉਹਨੇ ਖਾਲਸਾ ਪ੍ਰਗਟ ਕਰ ਦਿੱਤਾ।
ਜੀ।
ਇਹ ਕਦੇ ਵੀ ਖਤਮ ਨਹੀਂ ਹੋਏਗਾ। ਸੂਬਾ ਸਰਹੰਦ ਆਇਆ, ਉਹ ਖਤਮ ਹੋ ਗਿਆ। ਹੋਰ ਬੜੇ ਆਏ, ਇੰਦਰਾ ਗਾਂਧੀ ਆਈ, ਖਤਮ ਹੋ ਗਈ। ਬੇਅੰਤੂ ਬੁੱਚੜ ਆਇਆ, ਖਤਮ ਹੋ ਗਿਆ। ਪੂਨੇ ਵਾਲਾ ਉਹ ਜਲਾਦ ਆਇਆ, ਵੈਦੀਆ, ਉਹ ਖਤਮ ਹੋ ਗਿਆ। ਜਨਰਲ ਬਰਾੜ ਜਿਹਨੇ ਚੜ੍ਹ ਕੇ ਫੌਜ ਲਿਆਂਦੀ ਸੀ, ਜਾਂਦਾ ਜਾਂਦਾ ਕਿਤਾਬ ਲਿਖ ਗਿਆ, ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ ਵੀ ਫੌਜ ਉੱਥੇ ਇੰਨੀ ਮਰੀ, ਉਹ ਕਮਾਂਡਰ ਸੀ, ਉਹਨੇ ਇੱਕ ਇੱਕ ਜ਼ਿਕਰ ਕੀਤਾ, ਇੰਨੀ ਸਾਡੀ ਕਮਾਂਡੋ ਮਰੀ, ਇੰਨੇ ਸਾਡੇ ਆਹ ਮਰੇ, ਇੰਨੇ ਸਾਡੇ ਆਹ ਮਰੇ, ਇੰਨਾ ਸਾਨੂੰ ਸਾਰਾ ਕੁਝ ਸੱਦਣਾ ਪਿਆ। ਤੇ ਕਹਿੰਦਾ ਜਿੱਦਣ ਚੜ੍ਹ ਕੇ ਅਸੀਂ ਆਏ ਹਾਂ, ਉਦਣ ਅਸੀਂ ਇਹ ਸੋਚਿਆ ਸੀ ਵੀ 2 ਘੰਟਿਆਂ ਵਿੱਚ ਸਾਹਿਬ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਨੂੰ ਫੜ ਲਾਂਗੇ, ਪਰ ਕਹਿੰਦਾ ਸਾਡੇ ਉਹਨਾਂ ਨੇ ਹੱਥ ਖੜੇ ਕਰਤੇ। ਤੇ ਜੇ ਬਾਦਲ ਕੇ ਗਦਾਰੀ ਨਾ ਕਰਦੇ, ਸਾਰੀਆਂ ਹੀ ਮੰਗਾਂ ਜਿਹੜੀਆਂ ਸੀ ਕਿਸਾਨੀ ਦੀਆਂ, ਜਿਹੜੇ ਅੱਜ ਕਿਸਾਨ ਦੱਲੇ ਨੇ, ਫਿਰ ਕਿਸਾਨੀ ਦੀਆਂ ਸਾਰੀਆਂ ਪੂਰੀਆਂ ਹੁੰਦੀਆਂ ਸੀ, ਪਰ ਉਦੋਂ ਕਿਸਾਨ ਜਿਹੜੇ ਕਾਮਰੇਡ ਲਾਣਾ ਸੀ ਉਹ ਵੀ ਉਲਟ ਸੀ। ਆਪਣੀਆਂ ਰੋਟੀਆਂ ਸੇਕਣ ਲਈ, ਆਪਣਾ ਘਰ ਬਣਾਉਣ ਲਈ, ਝੰਡਾ ਚੁੱਕ ਕੇ ਲੋਕਾਂ ਕੋਲੋਂ ਪੈਸੇ ਇਕੱਠੇ ਕਰਨ ਵਾਸਤੇ ਸੰਤਾਂ ਦੀ ਸੋਚ ਨਾਲ ਨਾ ਚੱਲੇ, ਅਕਾਲ ਤਖਤ ਢੱਠਾ ਤੇ ਅੱਜ ਤੱਕ ਰੋਂਦੇ ਫਿਰਦੇ ਆ। ਪਿੱਛੇ ਧਰਨੇ ਲੱਗੇ, ਉਦੋਂ ਵੀ ਉੱਥੇ ਕਿੰਨੇ ਮਰ ਗਏ, ਹੁਣ ਫਿਰ ਚੱਲੇ। ਇਹ ਸਾਰਾ ਕੁਝ ਉਦੋਂ ਸੰਤਾਂ ਦੀ ਸੋਚ ਤੇ ਚੱਲਣ ਤੋਂ ਪਿੱਛੇ ਹਟਣ ਨਾਲ ਤੇ ਸੰਤਾਂ ਨਾਲ ਗਦਾਰੀ ਕਰਨ ਵਾਸਤੇ ਜੋ ਕੀਤੀ ਇਹਨਾਂ ਨੇ, ਤੇ ਅੱਜ ਕਹਿੰਦੇ ਆ ਪੰਜਾਬ ਬਚਾਓ। ਭਰਾਵੋ, ਨਾ ਇਹਨਾਂ ਨਾਲ ਤੁਰੋ, ਇਹ ਪੰਜਾਬ ਖਤਮ ਕਰਨ ਵਾਲੇ ਆ, ਪੰਜਾਬ ਬਚਾਉਣ ਵਾਲੇ ਨਹੀਂ।
ਵੀਰ ਜੀ, ਜਿਵੇਂ ਤੁਸੀਂ ਗੱਲਬਾਤ ਕੀਤੀ ਹੈ, ਕੁਝ ਇਤਿਹਾਸਕ ਗੱਲਾਂ ਵੀ ਕੀਤੀਆਂ, ਕੁਝ ਬਹੁਤ ਖੁਲਾਸੇ ਕੀਤੇ ਹੈਗੇ ਨੇ, ਤੁਹਾਨੂੰ ਲੱਗਦਾ ਹੈ ਕਿ ਜਿਹੜੇ ਪੰਜਾਬ ਦੇ ਲੋਕ ਹੈਗੇ ਨੇ ਤੁਹਾਡੀਆਂ ਗੱਲਾਂ ਤੇ ਗੌਰ ਕਰਨਗੇ?
ਵਾਹਿਗੁਰੂ ਜੀ, ਅਸੀਂ ਤਾਂ ਗੁਰੂ ਘਰ ਦੇ ਕੂਕਰ ਆ, ਬੋਲੇ ਆ। ਮੈਂ ਕਿਹੜਾ ਵੀ ਇਹ ਕੋਈ ਕਿਸੇ ਕੋਲੋਂ ਪੈਸੇ ਲੈ ਕੇ ਜਾਂ ਚੱਲ ਰਿਹਾ। ਆਵੇ ਦਸਾਂ ਨੌ ਦੀ ਕਿਰਤ ਕਮਾਈ ਕਰਨਾ, ਬਾਰਡਰ ਤੇ ਸੇਵਾ ਕਰਨਾ, ਗੁਰੂ ਦਾ ਸਿੱਖੀ ਦਾ ਪ੍ਰਚਾਰ ਕਰਨਾ। ਸੰਤ ਗਿਆਨੀ ਜਰਨੈਲ ਸਿੰਘ ਦੀਆਂ ਸਪੀਚਾਂ ਸੁਣ ਕੇ ਇਸ ਪਾਸੇ ਆਇਆ। ਇਹ ਹੁਣ ਇਹਨਾਂ ਦੀ ਸੋਚ ਏ, ਇਹਨਾਂ ਨੇ ਇਸ ਤੇ ਚੱਲਣਾ ਹੈ ਜਾਂ ਨਹੀਂ ਚੱਲਣਾ, ਇਹ ਤਾਂ ਵੀਰ ਜੀ ਇਤਿਹਾਸ ਲਿਖਿਆ ਹੀ ਜਾਣਾ ਹੈ। ਜਿਹੜਾ ਪੰਜਾਬ ਦੀ ਸਿੱਖੀ ਲਈ ਖੜਾ ਉਹਦਾ ਇਤਿਹਾਸ ਅਲੱਗ ਤੇ ਗਦਾਰ ਲਈ ਅਲੱਗ। ਇਹ ਤਾਂ ਹੁਣ ਇਹਨਾਂ ਸੋਚਣਾ ਵੀ ਗਦਾਰ ਦੇ ਨਾਲ ਖੜਨਾ ਹੈ ਕਿ ਸਿੱਖ ਕੌਮ ਦੇ ਨਾਲ ਖੜਨਾ ਹੈ, ਕਿ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੀ ਸੋਚ ਨਾਲ ਖੜਨਾ ਹੈ, ਕਿ ਬਾਦਲਾਂ ਦੀ ਜਿਹੜੀ ਗਦਾਰੀ ਦੇ ਨਾਲ ਖੜਨਾ, ਇਹ ਤਾਂ ਹੁਣ ਇਹਨਾਂ ਨੇ ਸੋਚਣਾ ਹੈ। ਆਪਾਂ ਤਾਂ ਜਿਹੜੀਆਂ ਗੱਲਾਂ ਸੀ ਉਹ ਦੱਸਤੀਆਂ। ਦੱਸਣ ਲੱਗਿਆਂ ਵੀ ਪਿਆਰੋ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਏ, ਜਿਹੜੀਆਂ ਦਿਮਾਗ 'ਚ ਆ ਜਾਂਦੀਆਂ ਨੇ, ਕਈ ਵਾਰੀ ਸੋਚਿਆ ਨਹੀਂ ਕਦੇ ਵੀ। ਇੱਥੇ ਤੁਸੀਂ ਆਏ, ਜਿਵੇਂ ਪੱਠੇ ਵੱਢਦਾ ਪਿਆ ਸਾਂ, ਖੇਤੀ ਦਾ ਕੰਮ ਕਰਨ ਵਾਲਾ, ਪੱਠੇ ਵੱਢਣ ਵਾਲਾ, ਜ਼ਿਮੀਂਦਾਰ, ਗੁਰਸਿੱਖੀ ਦਾ ਪ੍ਰਚਾਰ ਕਰਨ ਵਾਲਾ, ਪਰ ਕੋਈ ਵੀ ਵੱਡਾ, ਵੱਡੇ ਤੋਂ ਵੱਡਾ ਪ੍ਰਚਾਰਕ, ਵੱਡੇ ਤੋਂ ਵੱਡਾ ਜਥੇਬੰਦੀ ਦਾ ਆਗੂ, ਤਿੰਨਾਂ ਚੌਹਾਂ ਨੂੰ ਮੈਂ ਘਰੇ ਸੱਦਿਆ।
ਜੀ ਜੀ
ਮੈਂ ਕਿਹਾ ਮੇਰਾ ਸਾਥ ਦੇ ਦਿਓ, ਬਾਰਡਰ ਤੇ ਸਿੱਖੀ ਦਾ ਪ੍ਰਚਾਰ ਕਰਨਾ ਹੈ। ਈਸਾਈ ਬਣੀ ਜਾਂਦੇ, ਈਸਾਈਆਂ ਦੇ ਸਕੂਲ ਖੁੱਲੀ ਜਾਂਦੇ ਨੇ, ਆਪਾਂ ਵੀ ਸਿੱਖੀ ਦਾ ਪ੍ਰਚਾਰ ਕਰ ਲਈਏ। ਸਾਰੇ ਹੀ ਮਰ ਗਏ, ਨਹੀਂ ਇੱਧਰ ਆਉਂਦੇ। ਹਾਂ, ਇਹ ਹੀ ਗੁਰਚਰਨ ਸਿੰਘ ਕਹਿ ਦੇਵੇ, ਭਾਈ ਮੇਰੇ ਕੋਲ ਆ ਜਾਓ, ਮੈਂ ਤੁਹਾਨੂੰ 50-50 ਹਜ਼ਾਰ ਰੁਪਈਆ ਦੇਵਾਂਗਾ। ਵੱਡੇ ਤੋਂ ਵੱਡਾ ਪ੍ਰਚਾਰਕ ਜਿਹੜਾ ਮੇਰੇ ਘਰੇ ਭੱਜਾ ਤੁਰਿਆ ਆਵੇਗਾ ਨੰਗੇ ਪੈਰੀਂ। ਤੇ ਮੈਂ ਕਹਿੰਦਾ ਜੇ ਤੁਹਾਨੂੰ ਸ਼ਰਮ ਹੈਗੀ ਏ ਜਾਂ ਹੈਗੀ ਭੋਰਾ ਵੀ, ਜੇ ਤੁਸੀਂ ਪੰਥਕ ਆਗੂ ਜੇ, ਆਓ ਮੇਰੇ ਨਾਲ।
ਭੱਜਿਆ ਆਵੇਗਾ।
ਮੇਰੇ ਨਾਲ ਨਾ ਆਓ ਯਾਰ, ਮੇਰੀ ਸ਼ਕਲ ਵੀ ਨਾ ਵੇਖੋ, ਮੈਨੂੰ ਚਾਰ ਪੰਜ ਗਾਲਾਂ ਕੱਢ ਦਿਓ, ਪਰ ਗਾਲਾਂ ਕੱਢ ਕੇ ਪਿੰਡਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਇੱਕ ਇੱਕ ਗੁਰਦੁਆਰੇ 'ਚ ਪ੍ਰਚਾਰ ਆਰੰਭ ਕਰੋ ਸਿੱਖੀ ਦਾ।
ਨਜ਼ਰ ਮਾਰੋ।
ਤੁਰੋ, ਜੇ ਕੋਈ ਹੈ ਆ ਅਣਖ ਤੇ ਅਕਲ, ਜੇ ਤੁਸੀਂ ਬੋਝੀਆਂ ਲੈਣੀਆਂ ਤੇ ਜੇ ਤੁਸੀਂ ਲਿਫਾਫੇ ਲੈਣੇ ਤੇ ਜੇ ਤੁਸੀਂ ਆਪਣੀਆਂ ਗੱਡੀਆਂ ਦੇ ਸਹੂਲਤਾਂ ਲੈਣੀਆਂ, ਵੱਡੀਆਂ ਵੱਡੀਆਂ ਕੋਠੀਆਂ 'ਚ ਬਹਿਣਾ, ਬੰਬੇ ਕਲਕੱਤੇ ਜਾਣਾ, ਬਾਹਰ ਅਮਰੀਕਾ ਕੈਨੇਡਾ ਜਾਣਾ ਤੇ ਕਹਿਣਾ ਅਸੀਂ ਕੌਮ ਦੇ ਜੇ, ਤੁਸੀਂ ਮਰੋਗੇ ਪਰ ਕੁੱਤਿਆਂ ਦੀ ਜੂਨ 'ਚ ਪਵੋਗੇ, ਕੁੱਤੇ ਤੋਂ ਵੀ ਮਾੜੀ ਜੂਨ 'ਚ ਪਵੋਗੇ। ਇਹ ਗੁਰੂ ਦਾ ਸਿਧਾਂਤ ਏ, ਜਿਹੜਾ ਸਿੱਖੀ ਦੇ ਧਰਮ ਤੇ ਚੱਲਦਾ ਮਹਾਰਾਜ ਆਪਣੇ ਚਰਨਾਂ ਨਾਲ ਰੱਖਦਾ ਹੈ। ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਨੂੰ ਸ਼ਹੀਦ ਕਰਤਾ, ਨੌਜਵਾਨ ਮਰਨ ਲਈ ਤਿਆਰ ਹੋ ਜਾਂਦੇ ਨੇ, ਬਾਦਲ ਇੱਥੇ ਲੋਕੀ ਗਾਲਾਂ ਕੱਢਦੇ ਪਏ ਨੇ। ਇਹ ਹੀ ਜਿਹੜਾ ਸੱਚ ਤੇ ਬੁਰਾਈ ਦਾ ਜਿਹੜਾ ਪਿਆਰੋ ਹਿਸਾਬ ਕਿਤਾਬ। ਸੂਬੇ ਸਰਹੰਦ ਨੇ ਸਾਹਿਬਜ਼ਾਦੇ ਸ਼ਹੀਦ ਕੀਤੇ, ਕਿਹਾ ਮੈਂ ਜਿੱਤ ਲਾਂਗਾ, ਉਹਦੀ ਕਬਰ ਤੇ ਕੋਈ ਜੁੱਤੀ ਨਹੀਂ ਮਾਰਦਾ, ਸਾਹਿਬਜ਼ਾਦਿਆਂ ਨੂੰ ਸਜਦਾ ਹੁੰਦਾ ਪਿਆ ਜੇ। ਜਿਹੜਾ ਸੱਚ ਤੇ ਚੱਲਦਾ ਜੇ ਗੁਰੂ ਸਾਹਿਬ ਦੇ ਨਾਲ ਰਹਿੰਦਾ ਹੈ, ਪਰ ਪੰਥ ਦਾ ਪਾ ਚੋਲਾ ਤੇ ਪਿਆਰੋ ਕਰ ਪ੍ਰਚਾਰ ਤੇ ਕਹੋ ਅਸੀਂ ਪ੍ਰਚਾਰਕ ਹਾਂ ਤੇ ਜਾਣਾ ਵੱਡਿਆਂ ਦੇ ਕੋਲੇ ਆ। ਹਾਂਜੀ ਬਾਬਾ ਜੀ, ਸਾਨੂੰ ਸੱਦ ਲਓ। ਫੋਨ ਆਉਂਦਾ, ਹਾਂਜੀ ਕਿੰਨੇ ਪੈਸੇ? ਫਿਰ ਅੱਗੋਂ ਪੰਜ ਜਣੇ ਲੈਣ ਜਾਂਦੇ ਆ, ਫਿਰ ਗਲ 'ਚ ਸਰੋਪਾ ਪੈਂਦਾ, ਫਿਰ ਖੇਖਣ ਕਰਦਾ, ਸਟੇਜ ਤੇ ਬਹਿੰਦਾ ਪ੍ਰਚਾਰਕ। ਮੈਂ ਕਹਾਂਗਾ ਮਹਾਂ ਮੂਰਖ ਹੀ ਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬੈਠੇ ਬੈਠੇ ਕਹਿੰਦੇ, ਬਾਲਿਆ ਮਰਦਾਨਿਆ ਚੱਲਣਾ। ਕਹਿੰਦੇ ਕਿੱਥੇ ਚੱਲਣਾ? ਕਹਿੰਦੇ ਆਓ ਚੱਲੀਏ। ਕਹਿੰਦੇ ਕਿੱਥੇ? ਕਹਿੰਦੇ ਜਾਣਾ ਕੌਡੇ ਕੋਲੋਂ।
ਜੀ ਜੀ।
ਆ ਸੁਣੋ ਪ੍ਰਚਾਰਕੋ, ਕੌਡੇ ਨੇ ਸੱਦਿਆ ਨਹੀਂ ਸੀ ਗੁਰੂ ਸਾਹਿਬ ਨੂੰ।
ਜੀ ਜੀ।
ਆ ਮੇਰਾ ਇਲਾਕਾ ਫਿਰੋਜ਼ਪੁਰ ਦਾ, ਇੱਥੋਂ ਲੈ ਲਓ ਗੋਲੂ ਕੋ ਮੋੜ ਤੋਂ ਫਿਰੋਜ਼ਪੁਰ ਤੋਂ ਨੂੰ, ਫਿਰੋਜ਼ਪੁਰ ਤੇ ਤੁਹਾਡਾ ਵੀ ਇਹ ਮਮਦੋਟ, ਮਲੋਟ, ਮਮਦੋਟ ਤੋਂ ਲੈ ਕੇ ਇੱਧਰ ਨੂੰ ਫਾਜ਼ਿਲਕਾ, ਅਬੋਹਰ, ਗੰਗਾ ਨਗਰ ਤਿੱਕਰ ਤੇ ਐ ਨੂੰ ਕਰਕੇ ਸਾਰੇ ਬਾਰਡਰ ਤੇ ਸਿੱਖੀ ਦਾ ਬੜਾ ਹੀ ਪ੍ਰਚਾਰ ਘੱਟ ਏ। ਪਰ ਮੈਂ ਆਪਣੇ ਕੋਲੋਂ ਦਸਾਂ ਨੌਂ ਦੀ ਕਿਰਤ ਜਿੰਨੀ ਕੁ ਹੈਗੀ ਆ, ਮੇਰੇ ਕੋਲੇ 5-7 ਕਿੱਲੋ ਚੋਂ, 5 ਕਿੱਲਾਂ ਚੋਂ ਇੰਨਾ ਕੋਈ ਦੋ ਭਰਾ ਆ, ਪਰ ਇੰਨੇ ਦੇ ਵਿੱਚੋਂ ਵੀ ਮੈਂ ਆਪਣਾ ਸਿਰ ਧੜ ਦੀ ਬਾਜੀ ਲਾ ਕੇ ਵੀ ਸਿੱਖੀ ਦਾ ਪ੍ਰਚਾਰ ਕੀਤਾ। ਇੱਕ ਪਿੰਡ 'ਚ ਦੋ ਦੋ, ਹਰ ਪਿੰਡ ਵਿੱਚ ਗਿਆ, ਪਰ ਕਿਸੇ ਵੀ ਪ੍ਰਚਾਰਕ ਨੇ, ਮੈਂ ਫਿਰ ਕਹਿੰਦਾ ਵੱਡੇ ਤੋਂ ਵੱਡਾ, ਮੈਂ ਉਹਨਾਂ ਦੇ ਮਗਰ ਜ਼ਰੂਰ ਧੱਕੇ ਖਾਦੇ, ਪਰ ਛੱਡ ਦਿੱਤੇ ਖਾਣੇ। ਪਤਾ ਲੱਗਾ ਇਹ ਗੀਤ ਪਾਉਣ ਵਾਲੇ ਨੇ, ਪੈਸੇ ਇਕੱਠੇ ਕਰਨ ਵਾਲੇ ਨੇ, ਇਹ ਨਹੀਂ ਤੁਰਨ ਵਾਲੇ। ਹਾਂ, ਗੁਰਸਿੱਖ ਤਾਂ ਕਹਿੰਦੇ ਨੇ ਵੀ ਭਾਈ ਸਾਡੇ ਕੋਲ 10 ਰੁਪਈਆਂ ਦੀ ਮਦਦ ਲੈ ਲਾ, ਕਈਆਂ ਨੇ 10 ਦੀ ਦੇ ਵੀ ਦਿੱਤੀ, ਪਰ ਵੱਡੇ ਤੋਂ ਵੱਡਾ ਪ੍ਰਚਾਰਕ ਹੋਣ ਵਾਲਾ, ਕੌਮ ਦਾ ਦੋਖੀ, ਕੌਮ ਨੂੰ ਖਾਣ ਵਾਲਾ, ਕਿਸੇ ਦੀ ਜ਼ਰੂਰਤ ਨਹੀਂ ਪਈ ਵੀ ਇੱਥੇ ਜ਼ਮੀਨੀ ਪੱਧਰ ਤੇ ਜਾ ਕੇ ਪ੍ਰਚਾਰ ਸਿੱਖੀ ਦਾ ਕਰ।
ਸੋ ਦੋਸਤੋ, ਤੁਸੀਂ ਜੁੜੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੇਰੇ ਨਾਲ ਸੀ ਗੁਰਚਰਨ ਸਿੰਘ ਗੱਟੀ, ਕੌਮ ਦੇ ਆਗੂ ਹੈਗੇ ਨੇ। ਸੋ ਵੱਡੇ ਵੱਡੇ ਖੁਲਾਸੇ ਕੀਤੇ ਨੇ ਕਿ ਪੰਜਾਬ ਬਚਾਓ ਯਾਤਰਾ ਚੱਲੀ ਹੋਈ ਹੈ ਪੰਜਾਬ ਦੇ ਵਿੱਚ, ਕਹਿੰਦੇ ਵੀ ਲੋਕ ਵਿਖਾਵਾ ਹੈ। ਸੋ ਜਿਹੜਾ ਪੰਜਾਬ ਦਾ ਇਹਨਾਂ ਨੇ ਘਾਣ ਕੀਤਾ ਬਹੁਤ ਵੱਡਾ, ਅੱਜ ਪੰਜਾਬ ਦੇ ਲੋਕਾਂ ਦੇ ਘਰ ਘਰ ਗਲੀਆਂ ਦੇ ਵਿੱਚ ਤੁਰੇ ਫਿਰਦੇ ਨੇ। ਕਹਿੰਦੇ ਵੀ ਜੇ ਇਹਨਾਂ ਨੇ ਰਾਜ ਚੰਗਾ ਕੀਤਾ ਹੁੰਦਾ ਤੇ ਅੱਜ ਇਹਨਾਂ ਨੂੰ ਪਿੰਡਾਂ ਸ਼ਹਿਰਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਹੈਗੀ ਸੀਗੀ। ਸੋ ਬਹੁਤ ਵੱਡੇ ਵੱਡੇ ਖੁਲਾਸੇ ਕੀਤੇ ਨੇ। ਤੁਸੀਂ ਇਸ ਵੀਡੀਓ ਤੇ ਵੱਧ ਤੋਂ ਵੱਧ ਕਮੈਂਟ ਵੀ ਕਰਿਆ ਜੇ, ਲਾਈਕ ਵੀ ਕਰਿਆ ਜੇ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਧੰਨਵਾਦ ਬਾਬਾ ਜੀ ਸਮਾਂ ਦੇਣ ਵਾਸਤੇ।
ਹਾਂਜੀ, ਧੰਨਵਾਦ ਜੀ। ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।